ਖੰਨਾ ਦੇ ਪਿੰਡ ਇਕੋਲਾਹਾ ਦੇ ਵਿੱਚ ਕਬੂਤਰ ਉਡਾਉਣ ਦੇ ਮੁਕਾਬਲੇ ਨੂੰ ਲੈ ਕੇ ਲੜਾਈ ਹੋਈ ਹੈ, ਜੋ ਕਿ ਬਾਅਦ ਦੇ ਵਿੱਚ ਖੂਨੀ ਝੜਪ ਦੇ ਵਿੱਚ ਬਦਲ ਗਈ ਹੈ। ਤੇ ਇਸੇ ਦੌਰਾਨ 21 ਸਾਲਾ ਗੁਰਦੀਪ ਸਿੰਘ ਮਾਨਾ ਦਾ ਸਿਰ ਦੇ ਵਿੱਚ ਲੋਹੇ ਦੀ ਰਾਡ ਦੇ ਨਾਲ ਵਾਰ ਕਰਕੇ ਕਤਲ ਕਰ ਦਿੱਤਾ ਗਿਆ। ਦੋਸ਼ੀ ਪਿਓ ਪੁੱਤ ਮੌਕੇ ਤੋਂ ਫਰਾਰ ਹੋ ਗਏ ਨੇ। ਹਾਲਾਂਕਿ ਪੁਲਿਸ ਨੇ ਦੋਵਾਂ ਦੇ ਖਿਲਾਫ ਕੇਸ ਦਰਜ ਕਰ ਭਾਲ ਸ਼ੁਰੂ ਕਰ ਦਿੱਤੀ ਹੈ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਪਿੰਡ ਇਕੋਲਾਹਾ ਵਿਖੇ 23 ਜੂਨ ਨੂੰ ਕਬੂਤਰ ਉਡਾਉਣ ਦੇ ਮੁਕਾਬਲੇ ਕਰਵਾਏ ਗਏ ਤੇ ਸ਼ਾਮ 5 ਵਜੇ ਮੁਕਾਬਲਾ ਸਮਾਪਤ ਹੋਣ ਉਪਰੰਤ ਜੇਤੂਆਂ ਨੂੰ ਇਨਾਮ ਵੰਡੇ ਗਏ। ਸਾਰੇ ਆਪੋ ਆਪਣੇ ਘਰ ਚਲੇ ਗਏ ਸਨ ਤੇ ਸ਼ਾਮ ਕਰੀਬ 7:30 ਵਜੇ ਕੁਲਦੀਪ ਸਿੰਘ ਵਿੱਕੀ ਆਪਣੀ ਕਾਰ ਦੇ ਵਿੱਚ ਗੁਰਦੁਆਰਾ ਸੰਗਤਸਰ ਸਾਹਿਬ ਦੇ ਸਾਹਮਣੇ ਚੌਂਕ ਦੇ ਵਿੱਚ ਆਇਆ ਤੇ ਗੁਰਦੀਪ ਸਿੰਘ ਮਾਨਾ ਆਪਣੇ ਮੋਟਰਸਾਈਕਲ ਤੇ ਆਇਆ। ਇਸੇ ਦੌਰਾਨ ਗੁਰਦੀਪ ਸਿੰਘ ਮਾਨਾ ਨੇ ਟਿੰਕੂ ਨੂੰ ਕਬੂਤਰਬਾਜ਼ੀ ਮੁਕਾਬਲੇ ਦੇ ਵਿੱਚ ਬੁਲਾਉਣ ਤੇ ਗੁੱਸਾ ਜ਼ਾਹਰ ਕੀਤਾ ਤੇ ਗੁਰਦੀਪ ਸਿੰਘ ਤੇ ਕੁਲਦੀਪ ਸਿੰਘ ਦੇ ਵਿਚਕਾਰ ਬਹਿਸ ਹੋ ਗਈ। ਇਸੇ ਦੌਰਾਨ ਦੋਵੇਂ ਆਪਣੇ ਘਰ ਚਲੇ ਗਏ। ਹਾਲਾਂਕਿ ਰਾਤ ਕਰੀਬ 9 ਵਜੇ ਦੱਸਿਆ ਜਾ ਰਿਹਾ ਹੈ ਕਿ ਕੁਲਦੀਪ ਸਿੰਘ ਵਿੱਕੀ ਆਪਣੇ ਲੜਕੇ ਦਮਨ ਔਜਲਾ ਦੇ ਨਾਲ ਗੁਰਦੀਪ ਸਿੰਘ ਮਾਨਾ ਦੇ ਘਰ ਬਾਹਰ ਆਇਆ ਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ। ਜਦੋਂ ਮਾਨਾ ਘਰੋਂ ਬਾਹਰ ਆਇਆ ਤਾਂ ਪਿਓ ਪੁੱਤ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕੁੱਟਮਾਰ ਕੀਤੀ। ਦਮਨ ਔਜਲਾ ਨੇ ਹੱਥ ਦੇ ਵਿੱਚ ਫੜੀ ਲੋਹੇ ਦੀ ਰਾਡ ਗੁਰਦੀਪ ਸਿੰਘ ਮਾਨਾ ਦੇ ਸਿਰ ਤੇ ਮਾਰੀ, ਜਿਸ ਦੇ ਨਾਲ ਉਹ ਖੂਨ ਦੇ ਨਾਲ ਲਥਪਥ ਜ਼ਮੀਨ ਤੇ ਡਿੱਗ ਪਿਆ ਤੇ ਦੋਸ਼ੀ ਪਿਓ ਪੁੱਤ ਮੌਕੇ ਤੋਂ ਫਰਾਰ ਹੋ ਗਏ।
ਕੀ ਨਾਂ ਤੁਹਾਡਾ?
ਮੁਖਤਿਆਰ ਕੌਰ।
ਇਹ ਜਿਹਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਪੋਤਾ ਮੇਰਾ, ਉਹਦੀ ਤਾਂ ਨਾ ਮਾਂ ਨਾ ਪਿਓ ਉਹਦਾ।
ਕਿੰਨੀ ਕੁ ਉਮਰ ਸੀ?
22 ਸਾਲ, 21 ਸਾਲ ਹੋਊ, 22 ਹੋਊ ਬਸ।
ਕਿੱਦਾਂ ਹੋਈ ਆ ਘਟਨਾ ਇਹ, ਕੀ ਹੋਇਆ?
ਲੜਾਈ 'ਚ।
ਕਿਹਦੇ ਨਾਲ ਹੋਈ ਆ?
ਵਿੱਕੀ ਯਾਰ ਦਮਨਾ।
ਸਾਡਾ ਤਾਂ ਮੁੰਡਾ ਹੀ ਬੁਲਾ ਲਿਆ
ਕੀ
ਖੜ
ਸੀਗਾ ਜੀ।
ਕੀ ਲੜਾਈ ਦਾ ਕਾਰਨ ਕੀ ਆ?
ਜਾਓ, ਖੜ ਜਾਓ। ਕੀ ਪਤਾ, ਇੱਥੇ ਕੋਈ ਬਾਹਰ ਮਾੜੇ ਮੋਟੇ ਹੋ ਗਈ ਹੋਣੀ, ਉਹ ਘਰ ਜਾ ਵੜਿਆ, ਘਰੋਂ ਬੁਲਾ ਲਿਆ ਏ। ਇੱਥੇ ਲਿਆ ਕੇ ਡਾਂਗ ਆ ਮੁੰਡੇ ਦੇ ਰਾੜ ਮਾਰੀ, ਰਾੜ ਮਾਰ ਕੇ ਸਿੱਟਾ, ਇੱਥੇ ਹੀ ਮਾਰਿਆ, ਇੱਥੇ ਹੀ ਮਾਰਿਆ।
ਉਹ ਜਗ੍ਹਾ ਸੀਗੀ ਯਾਰ, ਖੂਨ ਪਿਆ ਇੱਥੇ ਮਾਰੀ ਹੈ ਡਾਂਗ।
ਵਿਆਹ ਹੋਇਆ ਸੀਗਾ?
ਨਾ ਨਾ, ਕੁਮਾਰਾ ਸੀ।
ਕੁਵਾਰਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਤਾਂ ਇਨਸਾਫ ਚਾਹੀਦਾ, ਬਰਾਬਰ
ਇਨਸਾਫ ਚਾਹੀਦਾ ਬਸ,
ਇਨਸਾਫ,
ਚਾਹੀਦਾ ਸਾਨੂੰ।
ਸਾਨੂੰ ਬਰਾਬਰ ਚਾਹੀਦਾ ਆ।
ਮੁੰਡਾ ਤਾਂ ਮੁੰਡਾ ਹੀ ਮਾਰਨਾ ਜੀ ਅਸੀਂ ਤਾਂ।
ਇਨਸਾਫ ਚਾਹੀਦਾ ਸੀ ਸਾਨੂੰ, ਕੁਛ ਨਹੀਂ, ਸਾਡੇ ਕੁਛ ਵੀ ਨਹੀਂ ਰਹਿ
ਪਰਿਵਾਰ 'ਚ ਕਿੰਨੇ ਕੁ ਮੈਂਬਰ ਹੋ?
ਇੱਕ
ਮੈਂਬਰ ਪਹਿਲਾਂ ਮੁੱਕ ਗਿਆ
ਗਿਆ।
ਮਹੀਨਾ ਹੋਇਆ ਜੀ ਉਹਦੇ ਮਰੇ ਮੁੰਡੇ ਨੂੰ।
ਸੀਗਾ ਜੀ ਮੁੰਡਾ, ਘਰ ਖਾਲੀ ਹੋਇਆ ਪਿਆ ਜੀ।
ਕੁਛ ਨਹੀਂ ਰਿਹਾ ਸਾਡਾ, ਸਾਡਾ ਕੁਛ ਨਹੀਂ
ਉਹਦੇ ਦੋ ਕੁੜੀਆਂ ਨੇ ਗਾਹਾਂ ਮੁੰਡਾ ਜਿਹੜਾ ਮੁੱਕਿਆ ਤਾਂ ਉਹਦੀ ਉਹ ਕੁੜੀ
ਇਹ ਤਾਂ ਬਹੁਤ ਬੁਰਾ ਹਾਲ ਆ, ਬਾਹਲਾ ਹੋ ਆਈ।
ਰਿਹਾ,
ਇਹ ਕੀ ਕੱਲਾ ਇਹ ਵੀ ਲੈ ਲਿਆ ਇਹਨਾਂ ਨੇ।
ਸਾਡਾ ਕੁਛ ਨਹੀਂ ਰਿਹਾ।
ਕੋਈ ਕਬੂਤਰਬਾਜੀ ਦਾ ਮਸਲਾ ਵੀ ਹੋਇਆ?
ਨਾ ਨਾ, ਪਿੰਡ ਦੀ
ਕਬੂਤਰ ਦੀ ਬਾਜੀ ਸਰ ਪਹਿਲਾਂ
ਪਾਰਟੀ
ਬਾਜੀ ਸੀ ਨਾ,
ਸੀਗੀ,
ਸੀਗੀ।
ਸਾਡੀ ਕੋਈ ਨਹੀਂ ਪਿੰਡ ਦੀ।
ਸਵੇਰੇ ਸੀਗੀ, ਸ਼ਾਮ ਨੂੰ ਉਹਨਾਂ ਦੀ ਪਾਰਟੀ ਰੱਖੀ ਸੀ।
ਉਹ
ਕਿੰਨੇ ਕੁ ਟਾਈਮ ਹੋ ਗਿਆ ਇਹਦੇ ਮਾਪਿਆਂ ਨੂੰ ਗੁਜ਼ਰੇ ਨੂੰ?
ਪਿਓ ਮਾਂ ਨੂੰ ਤਾਂ 20 22 ਸਾਲ ਹੋ ਗਏ ਮੁੱਕੇ ਨੂੰ, ਪਿਓ ਨੂੰ 10 ਕੁ ਸਾਲ ਹੋ ਗਏ।
ਕਿੰਨੇ ਭੈਣ ਭਾਈ ਸੀ?
ਇਹ ਭੈਣ ਭਾਈ ਚਾਰ ਤੇ ਬੜੀ ਗੁੱਡੀ ਮਰ ਗਈ ਦੀ, ਵਿਆਹੀ ਹੋਈ, ਮੁੰਡਾ ਛੱਡ ਕੇ ਛੋਟਾ ਜਿਹਾ। ਛੋਟੀ ਵਿਆਹੀ ਹੋਈ, ਛੋਟੀ ਉਹਦੇ ਕੋਲ ਹੀ ਆ। ਇੱਕ ਭਾਈ ਮੁੰਡਾ ਨਿਆਣਾ ਇੱਥੇ ਹੀ ਫਿਰਦਾ, ਇਹ ਉਹ ਤੇ ਬੜਾ ਤੇ ਕੁੜੀਆਂ ਦੇ ਛੋਟੇ ਸੀ, ਉਹ ਨਾਲ ਆ।
ਕੁੜੀ ਜਿਹੜੀ ਵਿਆਹੀ ਹੋਈ ਸੀ ਨਾਲ ਆ ਉਹਦੇ ਮੁੰਡੇ ਦੇ।
ਦੋਏ ਭੈਣ ਭਾਈ ਨੇ।
ਲਾਸ਼ ਦੇ ਨਾਲ।
ਨਾਮ ਕੀ ਹੈ ਮੁੰਡੇ ਦਾ?
ਗੁਰਦੀਪ।
ਉਮਰ ਕਿੰਨੀ ਹੈ ਜੀ?
21 ਸਾਲ ਦੀ ਰਹੂ।
ਕੰਮ ਕੀ ਕਰਦਾ ਸੀ?
ਮਸ਼ੀਨ ਚਲਾਉਂਦਾ ਸੀ ਉਹ ਡੀਸੀ ਦੇ ਜੱਟਾਂ ਦੇ।
ਉਹ ਤਾਂ ਜੀ ਐਲਪੀ ਕਹਿੰਦੇ, ਮਾੜਾ ਕਹਿੰਦੇ ਨੇ ਉਹਨੂੰ ਤੈਨੂੰ ਤਾਂ।
ਨਾ ਨਾ ਪੱਕਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਅਰਫ ਜੀ।
ਜਿਹੜੇ ਲੜਕੇ ਦੀ ਡੈਥ ਹੋਈ ਆ, ਤੁਹਾਡਾ ਕੀ ਲੱਗਦਾ ਸੀ?
ਯਾਰ ਦੋਸਤ ਸੀ ਆਪਣਾ ਜੀ।
ਕਿੱਦਾਂ ਹੋਇਆ ਇਹ ਘਟਨਾ?
ਇਹ ਆਪਣੇ ਪਿੰਡ ਕੋਲ ਕਬੂਤਰ ਦੀ ਬਾਜੀ ਹੋਈ ਸੀਗੀ ਕਬੂਤਰ ਦੀ ਬਾਜੀ ਹੋਈ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਕੋਈ ਗੱਲਬਾਤ ਹੋਈ ਸੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ। ਇਹਨੇ ਕਦੇ ਬੀਦੀਪ ਨੇ ਉਹ ਮੁੰਡਾ ਬੁਲਾ ਲਿਆ ਜੀ। ਉਹਨਾਂ ਦੀ ਸਾਰੀ ਦਿਹਾੜੀ ਇਹਨਾਂ ਦੀ ਖੈਮ ਖਾ ਹੁੰਦੀ ਰਹੀ ਜੀ। ਇਹ ਆਪ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ, ਤੂੰ ਮੈਂ ਇਹਨਾਂ ਦੀ ਹੁੰਦੀ ਰਹੀ ਜੀ, ਠੀਕ ਹੈ ਜੀ। ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹੇ ਆ, ਸ਼ਾਮ ਨੂੰ ਆ ਕੇ ਇਹਨਾਂ ਦੀ ਬਾਹਲੀ ਤੂੰ ਤੋਂ ਮੈਂ ਹੋ ਗਈ ਜੀ। ਬਸ ਇੱਥੇ ਪਤਾ ਲੱਗਿਆ ਜੀ ਇਹਦੇ ਡੰਡਾ ਡੁੰਡਾ ਮਾਰਿਆ ਕਿਸੇ ਨੇ, ਸਿਰ 'ਚ ਰਾੜ ਮਾਰੀ ਕਿਸੇ ਨੇ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਉਮਰ 20 ਬਾਈ 20 ਕੁ ਸਾਲ ਦੀ ਸੀਗੀ ਬਸ ਜੀ ਆਦਮੀ।
ਜਿਹੜਾ ਇੱਕ ਲਾਈਨ।
ਇਕੋਲਾਹੇ ਇੱਕ ਰਾਹੁਲ ਸਿੰਘ ਸਨ of Harinder Singh ਹੈ, ਕਰੀਬ ਉਮਰ 22 ਸਾਲ ਦੇ, ਇਸੇ ਪਿੰਡ ਦਾ ਰਹਿਣ ਵਾਲਾ। ਉਹਨੇ ਬਿਆਨ ਲਿਖਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਏਲੀਅਸ ਮਾਨਾ, ਕਰੀਬ 22 ਸਾਲ ਦੀ ਉਹਦੀ ਏਜ ਸੀ, 21 22 ਸਾਲ ਦੀ, ਉਹਨੂੰ ਕੱਲ ਰਾਤੀ ਕੁਲਦੀਪ ਸਿੰਘ ਸਨ of Mahinder Singh ਅਤੇ ਦਮਨ ਸਿੰਘ ਸਨ of Kuldeep Singh, ਦੋਨੋਂ ਪਿਓ ਪੁੱਤਾਂ ਨੇ ਮੇਰੇ ਚਾਚੇ ਦੇ ਲੜਕੇ ਦੀ ਕੁੱਟਮਾਰ ਕੀਤੀ। ਕੁੱਟਮਾਰ ਤੋਂ ਬਾਅਦ ਉਹਦਾ ਜਿਹੜਾ ਕਤਲ ਹੋ ਗਿਆ। ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ FA number 128 24/6/24 ਨੂੰ ਅੰਡਰ ਸੈਕਸ਼ਨ 302 34 IPC ਦਰਜ ਕਰ ਲਈ।
ਤੇ ਕਾਰਨ ਕੀ ਹੈ ਕਤਲ ਦੇ ਪਿੱਛੇ?
ਕਾਰਨ ਕੱਲ ਇਹਨਾਂ ਦੇ ਆਪਸ 'ਚ ਜੋ ਦੱਸ ਰਹੇ ਨੇ ਵੀ ਉੱਥੇ ਕਬੂਤਰਾਂ ਦੀ ਉਡਾਨ ਵਗੈਰਾ ਸੀਗੀ, ਕਬੂਤਰ ਉੱਡਦੇ ਸੀਗੇ, ਉਹਦੇ ਪਿੱਛੇ ਕੋਈ ਸ਼ਾਮ ਨੂੰ ਉਹਨਾਂ ਦਾ ਆਪਸੀ ਝਗੜਾ ਹੋਇਆ।
ਤੇ ਵੈਸੇ ਕਬੂਤਰ ਕਰ ਸਕਦੇ ਜੀ ਇਸ ਤਰੀਕੇ?
ਨੇ ਉਸ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ, ਇਹਦੇ ਬਾਰੇ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੇ ਇਸ ਤੋਂ ਇਲਾਵਾ ਕੋਈ ਹੋਰ ਧਾਰਾ ਤੋੜੀ ਜਾ ਸਕਦੀ ਹੈ?
ਹਾਂ, ਇਸ ਤੋਂ ਇਲਾਵਾ ਜੇ ਕੋਈ ਹੋਰ ਸਾਡੇ ਨੋਟਿਸ ਆਈ ਤਾਂ ਜ਼ਰੂਰ ਇਸ ਦੇ ਖਿਲਾਫ ਹੋਰ ਕਾਰਵਾਈ ਅਮਲ 'ਚ ਲਿਆਵਾਂਗੇ।